ਹਾਂਜੀ, ਤਾਂ ਕਿੱਦਾਂ ਸਾਰੇ, ਕੀ ਹਾਲ ਚਾਲ, ਠੀਕ ਹੋ? ਤਾਂ ਮੈਂ ਗੱਲ ਕਰਨੀ ਸੀ ਬਾਬੇ ਕਿ ਜਿਹੜੇ ਮੁੰਡੇ ਡਿਪੋਰਟ ਹੋਏ ਆ ਇੱਥੋਂ ਅਮਰੀਕਾ ਤੋਂ, ਆਪਣੇ ਤੀਹ ਕੁ ਪੰਜਾਬੀ ਸੀਗੇ ਵਿੱਚੋਂ ਦੋ ਸੌ ਪੰਜ ਦੇ ਵਿੱਚੋਂ। ਤੇ ਹੁਣ ਗੱਲ ਇਹ ਤਾਂ ਹੈਗੀ, ਚਲੋ ਡਿਪੋਰਟ ਹੋ ਗਏ ਆ, ਚਲੋ ਪਰਮਾਤਮਾ ਨੇ ਕੀਤਾ ਤਾਂ ਮਾੜਾ, ਚਲੋ ਜੋ ਕਿਸਮਤ ਦਾ ਸੀਗਾ ਉਹਨਾਂ ਦਾ, ਤੇ ਦਾਣਾ ਪਾਣੀ ਜਿੱਥੇ ਲਿਖਿਆ ਉੱਥੇ ਤਾਂ ਚਲੋ ਰਹਿਣਾ ਹੀ ਪੈਣਾ। ਤੇ ਬਾਕੀ ਮੈਂ ਇਹਨਾਂ ਨੂੰ ਹੌਸਲਾ ਦੇਣਾ ਚਾਹੂੰਗਾ ਕਿ ਹੌਸਲਾ ਰੱਖੋ ਆਪਦਾ, ਆਪਦਾ ਮਨ ਨਾ ਡੋਲਣ ਦਿਓ, ਕੋਈ ਚੱਕਰ ਨਹੀਂ ਗਾ, ਵਾਧੇ ਘਾਟੇ ਹੁੰਦੇ ਰਹਿੰਦੇ ਆ, ਠੀਕ ਆ, ਤੇ ਹੋ ਜੂ ਸੈੱਟ। ਤੇ ਹੁਣ ਦੂਜੀ ਗੱਲ ਇਹੋ ਆ ਕਿ ਆਪਣੇ ਬੰਦੇ ਹੀ ਆ ਜਿਹੜੇ ਕਿ ਇਹ ਗੱਲ ਕਹਿ ਰਹੇ ਆ ਕਿ ਹਾਂ ਵੀ ਇਹ ਕੰਮ ਗਲਤ ਆ, ਇਹ ਤਾਂ ਗੈਰ ਕਾਨੂੰਨੀ ਤਰੀਕੇ ਨਾਲ ਗਏ ਸੀ, ਇਹ ਤਾਂ ਦੋ ਨੰਬਰ ਹੀ ਆ, ਹਨਾ। ਕਈ ਜਾਂ ਵੀਡੀਓ ਪਾ ਪਾ ਕੇ ਟਰੋਲਾਂ ਕਰ ਰਹੇ ਇਸ ਚੀਜ਼ ਨੂੰ, ਹਨਾ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਇਸ ਚੀਜ਼ ਤੋਂ ਕਿ ਤੁਸੀਂ ਇਹ ਚੀਜ਼ ਬੋਲਦੇ ਪਏ ਆ, ਠੀਕ ਆ। ਇੱਕ ਪਾਸਿਓਂ ਐਨ ਆਰ ਆਈਆਂ ਦੇ ਸਿਰ ਤੇ ਹੀ ਕਿਤੇ ਨਾ ਕਿਤੇ ਪੰਜਾਬ ਚੱਲਣ ਦਿਆ, ਠੀਕ ਆ। ਦੂਜੀ ਗੱਲ, ਤੁਹਾਡੇ ਕਬੱਡੀ ਕੱਪਾਂ ਦੇ ਵਿੱਚ, ਮੇਲਿਆਂ ਦੇ ਵਿੱਚ, ਵਿਆਹ ਸ਼ਾਦੀ ਦੇ ਪ੍ਰੋਗਰਾਮ ਦੇ ਵਿੱਚ ਕਿਸੇ ਗਰੀਬ ਦੀ ਧੀ ਦਾ ਵਿਆਹ ਕਰਨਾ ਹੋਵੇ, ਠੀਕ ਆ, ਜਾਂ ਕੁਛ ਕੋਈ ਵੀ ਆਫਤ ਆਵੇ, ਕੁਛ ਵੀ ਆਵੇ, ਤੇ ਇਹੋ ਹੀ ਦੋ ਨੰਬਰੀ ਆ ਜਿਹੜੇ ਬੰਦੇ ਨਾਲ ਖੜਦੇ ਆ, ਠੀਕ ਆ। ਜੇ ਗਲਤ ਤਰੀਕੇ ਨਾਲ ਆਉਂਦੇ ਆ ਤੇ ਇੱਥੇ ਆ ਕੇ ਕਿਹੜਾ ਚੋਰੀਆਂ ਕਰਦੇ ਆ, ਠੀਕ ਆ। ਇੱਥੇ ਆਪਦਾ ਅਠਾਰਾਂ ਅਠਾਰਾਂ ਘੰਟੇ ਕੰਮ ਕਰਦੇ ਆ। ਟਰੱਕਾਂ ਵਾਲਿਆਂ ਨੂੰ ਪੁੱਛ ਲਓ, ਉਬਰਾਂ ਵਾਲਿਆਂ ਨੂੰ ਪੁੱਛ ਲਓ, ਸਟੋਰਾਂ ਵਾਲਿਆਂ ਨੂੰ ਪੁੱਛ ਲਓ, ਖੜੀ ਲੱਤੇ ਕਿੱਦਾਂ ਰਹਿ ਕੇ ਕਿੱਦਾਂ ਇੱਥੇ ਮਿਹਨਤ ਹੁੰਦੀ ਆ, ਤਾਂ ਵੀ ਆਪਦੀ ਚੜ੍ਹਦੀ ਕਲਾ 'ਚ ਰਹਿ ਕੇ ਤਾਂ ਵੀ ਭਲਾ ਸੋਚਦੇ ਆ ਦੂਜਿਆਂ ਦਾ, ਠੀਕ ਆ। ਤੁਸੀਂ ਪਿੰਡ ਜਾ ਰਹਿ ਕੇ, ਆਪਣੇ ਇੰਡੀਆ ਰਹਿ ਕੇ ਤੁਸੀਂ ਮਜ਼ਾਕ ਬਣਾਇਆ ਹੋਇਆ ਇਸ ਚੀਜ਼ ਦਾ, ਤੁਸੀਂ ਟਰੋਲਾਂ ਕਰ ਰਹੇ ਆ, ਤੁਸੀਂ ਕਮੈਂਟ ਇਦਾਂ ਇਦਾਂ ਦੇ ਕਰ ਰਹੇ ਆ ਕਿ ਹੁਣ ਫੇਰ ਜੀ ਟਰੰਪ ਨੇ ਬਾਂਹ ਐਂ ਕੀਤਾ, ਉਹ ਕੀਤਾ, ਹਨਾ। ਉਹਨਾਂ ਨੂੰ ਪੁੱਛ ਕੇ ਦੇਖੋ ਜਿਹੜੇ ਕਰਜ਼ਾ ਚੱਕ ਕੇ ਆਏ ਹੋਏ ਆ, ਜਿਹੜੇ ਜਿਹਨਾਂ ਨੇ ਆਪਦੇ ਘਰ ਵੀ ਪਿੱਛੇ ਗਹਿਣੇ ਰੱਖੇ ਹੋਏ ਆ, ਜਿਹਨਾਂ ਨੂੰ ਵਿਆਜ ਚੜ੍ਹ ਰਿਹਾ ਸਿਰ ਤੇ, ਉਹਨਾਂ ਨੂੰ ਤੁਸੀਂ ਪੁੱਛ, ਤੁਸੀਂ ਹੌਸਲਾ ਤਾਂ ਤੁਸੀਂ ਕੀ ਦੇਣਾ, ਤੁਸੀਂ ਅੱਗੇ ਹੋਰ ਲੱਤਾਂ ਖਿੱਚਣ ਦੇ ਮਜ਼ਾਕ ਉਡਾ ਰਹੇ ਹੋ ਉਸ ਚੀਜ਼ ਦਾ, ਠੀਕ ਆ। ਸੋ ਇਹ ਗੱਲ ਵੀਰੇ ਬਹੁਤ ਗਲਤ ਆ, ਠੀਕ ਆ। ਦੂਜੀ ਗੱਲ ਤੁਸੀਂ ਕਹਿ ਰਹੇ ਨਾ ਕਿ ਦੋ ਨੰਬਰੀ ਇਦਾਂ ਇਹ ਗਲਤ ਆ, ਇਹ ਮਤਲਬ ਗੈਰ ਕਾਨੂੰਨੀ ਆਏ ਆ ਉਦਾਂ, ਹਨਾ। ਤੇ ਫਿਰ ਉਦੋਂ ਇਹ ਚੀਜ਼ ਵੀ ਸੋਚ ਲਿਆ ਕਰੋ, ਜਦੋਂ ਇਹ ਪੱਕੇ ਹੋ ਕੇ ਆਉਂਦੇ ਆ, ਪੀਆਰ ਹੋ ਕੇ ਆਉਂਦੇ ਆ, ਉਦੋਂ ਇਹ ਚੀਜ਼ ਵੀ ਸੋਚ ਲਿਆ ਕਰੋ ਕਿ ਉਦੋਂ ਕਾਹਤੋਂ ਰਿਸ਼ਤੇ ਲੱਭਦੇ ਆ, ਪੱਕੇ ਅਮਰੀਕਾ ਵਾਲੇ ਚਾਹੀਦੇ ਆ, ਪੱਕਾ ਮੁੰਡਾ ਚਾਹੀਦਾ, ਉਦੋਂ ਕਾਹਤੋਂ ਕੁੜੀਆਂ ਲਈ ਰਿਸ਼ਤੇ ਲੱਭਦੇ ਆ? ਉਦੋਂ ਤਾਂ ਗੈਰ ਕਾਨੂੰਨੀ ਨਹੀਂ ਲੱਗਦਾ ਤੁਹਾਨੂੰ, ਉਦੋਂ ਕੁਝ ਨਹੀਂ ਲੱਗਦਾ, ਠੀਕ ਆ। ਉਦੋਂ ਤੁਹਾਨੂੰ ਇਹ ਦਿਖਦਾ ਕਿ ਹਾਂ ਵੀ ਪੱਕਾ ਹੋ ਕੇ ਆ ਗਿਆ, ਠੀਕ ਆ। ਗਿਆ ਤਾਂ ਇਸ ਵੇ ਤੋਂ ਹੀ ਸੀਗਾ। ਬਾਕੀ ਘਰ ਛੱਡਣੇ ਸੌਖੇ ਨਹੀਂ, ਉਹ ਵੀ ਆਪਦੀਆਂ ਮਜਬੂਰੀਆਂ ਨੂੰ ਹੀ ਜਾਂਦਾ ਕੋਈ ਜਿੱਥੇ ਜੇ ਆਉਂਦਾ ਤਾਂ ਇੱਥੇ, ਜੇ ਜੰਗਲਾਂ 'ਚ ਧੱਕੇ ਖਾ ਕੇ ਕਿੱਦਾਂ ਦਾ ਰਾਸਤਾ, ਜੇ ਮੌਤ ਦਾ ਰਾਸਤਾ ਤੈਅ ਕਰਕੇ ਕੋਈ ਇੱਥੇ ਤੱਕ ਆਉਂਦਾ ਨਾ, ਉਹਨਾਂ ਨੂੰ ਪੁੱਛ ਕੇ ਦੇਖੋ ਜਿਹੜੇ ਆਉਂਦੇ ਆ, ਜਿਹਨਾਂ ਦੇ ਪੈਰ ਉਂਗਲਾਂ ਨਹੁੰ ਗਲ ਜਾਂਦੇ, ਕਈ ਇੱਥੇ ਤਾਂ ਪਹੁੰਚਦੇ ਹੀ ਨਹੀਂਗੇ। ਇੱਥੇ ਤਾਂ ਪਹੁੰਚਦੇ ਹਜ਼ਾਰਾਂ ਦੇ ਵਿੱਚੋਂ ਕੁਛ ਕੁ ਪਰਸੈਂਟ ਆ, ਠੀਕ ਆ। ਸੋ ਥੋੜੀ ਜਿਹੀ ਸ਼ਰਮ ਕਰਿਆ ਕਰੋ ਮਾੜੀ ਮੋਟੀ ਇਸ ਗੱਲ ਦਾ ਕਿ ਜੇ ਇਹ ਚੀਜ਼ ਭਾਣਾ ਵਾਪਰਿਆ, ਚਲੋ ਜੇ ਵਾਪਸ ਆ ਗਏ, ਨਹੀਂ ਸੀ ਉਹਨਾਂ ਕਿਸਮਤ ਵਿੱਚ, ਉਹਨਾਂ ਨੂੰ ਹੌਸਲਾ ਦੇਵੋ, ਨਾ ਕਿ ਉਹਨਾਂ ਦਾ ਮਜ਼ਾਕ ਬਣਾਵੋ, ਨਾ ਕਿ ਟਰੋਲ ਕਰੋ ਇਸ ਚੀਜ਼ ਨੂੰ, ਠੀਕ ਆ। ਬਾਕੀ ਤੁਹਾਨੂੰ ਉਦੋਂ ਚੇਤੇ ਆ ਜਾਂਦਾ ਜਦੋਂ ਕਬੱਡੀ ਕੱਪ ਕਰਾਉਣੇ ਹੁੰਦੇ, ਉਦੋਂ ਐਨ ਆਰ ਆਈ ਸਹੀ ਆ, ਠੀਕ ਆ। ਅੱਧਿਆਂ ਦਾ ਤਾਂ ਘਰ ਵੀ ਇਹਨਾਂ ਚੀਜ਼ਾਂ ਤੋਂ ਚੱਲਦੇ ਆ।